ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੱਸਿਆ ਦਾ ਪਵਿੱਤਰ ਦਿਹਾੜਾ ਗੁਰਦੁਆਰਾ ਮਠਿਆਈਸਰ ਸਾਹਿਬ, ਪਿੰਡ ਦਲੀਏ ਵਾਲਾ, ਬਠਿੰਡਾ ਵਿਖੇ ਸ਼ਰਧਾ ਅਤੇ ਪ੍ਰੇਮ ਭਾਵਨਾ ਦੇ ਨਾਲ ਮਨਾਇਆ ਗਿਆ। ਗੁਰਦੁਆਰਾ ਸਾਹਿਬ ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ ਪੰਜਵਾਂ ਤਖਤ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਦੀ ਦੇਖ ਰੇਖ ਹੇਠ ਇਹ ਪਵਿੱਤਰ ਦਿਹਾੜਾ ਸ਼ਰਧਾ ਤੇ ਪ੍ਰੇਮ ਭਾਵਨਾ ਦੇ ਨਾਲ ਮਨਾਇਆ ਗਿਆ, ਜਿੱਥੇ ਸਿੱਖ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਹਾਜ਼ਰੀਆਂ ਭਰੀਆਂ, ਉੱਥੇ ਹੀ ਕਥਾ ਅਤੇ ਕੀਰਤਨ ਦਾ ਸਿੱਖ ਸੰਗਤਾਂ ਨੇ ਆਨੰਦ ਮਾਣਿਆ। ਜਿੱਥੇ ਰਾਗੀ ਢਾਡੀ ਗੁਰੂ ਦਰਬਾਰ ਹੋਏ, ਉੱਥੇ ਹੀ ਸਿੱਖ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕੀਤੀਆਂ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਹੋਈ। ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਮੁੱਖ ਸੇਵਾਦਾਰ ਬਾਬਾ ਸਤਨਾਮ ਸਿੰਘ ਜੀ, ਬਾਬਾ ਵਾਹਿਗੁਰੂ ਸਿੰਘ ਜੀ ਨੇ ਆਈਆਂ ਹੋਈਆਂ ਸਿੱਖ ਸੰਗਤਾਂ ਦਾ ਧੰਨਵਾਦ ਕੀਤਾ। ਜਿੱਥੇ ਸਿੱਖ ਸੰਗਤਾਂ ਨੇ ਗੁਰੂ ਦੇ ਦਰਸ਼ਨ ਪਾਏ, ਉੱਥੇ ਹੀ ਇਹ ਪਵਿੱਤਰ ਸਥਾਨ ਜੋ ਮਠਿਆਈਸਰ ਸਾਹਿਬ ਦੇ ਨਾਂ ਦੇ ਉੱਤੇ ਜਾਣਿਆ ਜਾਂਦਾ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਆਪਣੇ ਪਵਿੱਤਰ ਬਚਨਾਂ ਦੇ ਨਾਲ ਜੋ ਕਿੱਕਰਾਂ ਦੇ ਦਰਖਤਾਂ ਤੋਂ ਮਠਿਆਈਆਂ ਜਿਹੜੀਆਂ ਸੀ ਉਹ ਚੜ੍ਹਾਉਣੀਆਂ ਕੀਤੀਆਂ। ਸਿੱਖ ਸੰਗਤਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਭੁੱਖ ਲੱਗੀ ਹੋਈ ਹੈ ਤੇ ਕਿਰਪਾ ਕਰੋ। ਤੇ ਸਤਿਗੁਰੂ ਜੀਆਂ ਨੇ ਕਿਹਾ ਵੀ ਇਹ ਦਰਖਤ ਨੂੰ ਹਿਲਾਓ, ਇਹਦੇ ਉੱਤੋਂ ਮਠਿਆਈ ਜਿਹੜੀ ਆ ਉਹ ਡਿੱਗੇਗੀ। ਉਸ ਤਰੀਕੇ ਦੇ ਨਾਲ ਹੀ ਸਤਿਗੁਰੂ ਜੀ ਦਾ ਬਚਨ ਅਟਲ ਹੋਇਆ ਤੇ ਸਿੱਖ ਸੰਗਤਾਂ ਨੇ ਮਠਿਆਈਆਂ ਦੇ ਆਨੰਦ ਮਾਣੇ। ਇਹ ਸਥਾਨ ਬਠਿੰਡਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਉੱਥੇ ਹੀ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਜਿੱਥੇ ਸਰਦਈਆਂ ਦੇ ਲੰਗਰ ਵੀ ਛਕਾਏ ਗਏ, ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਸਿੱਖ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਗੁਰੂ ਦੇ ਲੜ ਲੱਗ ਕੇ ਆਪਣਾ ਜੀਵਨ ਸਫਲਾ ਕੀਤਾ।
ਪੀਵੋ ਪਾਹੁਲ ਖੰਡ ਧਾਰ, ਹੋਏ ਜਨਮ ਸੁਹੇਲਾ, ਬਾਹੋ ਬਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਦੇ ਮਹਾਂਵਾਕਾਂ ਅਨੁਸਾਰ ਜਿੱਥੇ ਸਰਬ ਲੋਹ ਦੇ ਬਾਟਿਆਂ ਦੇ ਵਿੱਚ, ਕੜਾਹਿਆਂ ਦੇ ਵਿੱਚ ਲੰਗਰ ਤਿਆਰ ਹੁੰਦੇ ਹਨ, ਉੱਥੇ ਹੀ ਪੁਰਾਤਨ ਜੋ ਗੁਰੂ ਦਾ ਉਸ ਸਮੇਂ ਦਾ ਖੂਹ ਵੀ ਹੈ। ਇਹ ਖੂਹ ਦਾ ਜਲ ਇਸ ਪਵਿੱਤਰ ਸਥਾਨ ਤੇ ਵਰਤਿਆ ਜਾਂਦਾ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਗਰਮੀ ਤੋਂ ਰਾਹਤ ਲੈਣ ਲਈ ਅਨੇਕਾਂ ਉਪਾਅ ਕੀਤੇ ਗਏ, ਉੱਥੇ ਹੀ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਈਆਂ ਗਈਆਂ। ਗੁਰੂ ਕੇ ਲੰਗਰ ਅਤੁੱਟ ਵਰਤੇ। ਸਿੱਖ ਸੰਗਤਾਂ ਨੇ ਇਸ ਸਥਾਨ ਦੀ ਪਵਿੱਤਰਤਾ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕੀਤਾ। ਜਿੱਥੇ ਮਾਈਆਂ ਬੀਬੀਆਂ ਨੇ ਵੱਡੀ ਗਿਣਤੀ ਦੇ ਵਿੱਚ ਲੰਗਰ ਦੀ ਸੇਵਾ ਕਰਨੀ ਕੀਤੀ, ਉੱਥੇ ਹੀ ਬਰਤਨਾਂ ਦੀ ਸੇਵਾ ਵੀ ਸਿੱਖ ਸੰਗਤਾਂ ਨੇ ਜੋ ਪੁਰਾਤਨ ਮਰਜ਼ਾਦਾ ਦੇ ਅਨੁਸਾਰ ਰੇਤੇ ਦੇ ਨਾਲ ਬਰਤਨ ਸਾਫ਼ ਕਰਕੇ ਸੇਵਾਵਾਂ ਕੀਤੀਆਂ। ਸਿੱਖ ਸੰਗਤਾਂ ਨੇ ਗੁਰੂ ਚਰਨਾਂ ਦਾ ਓਟ ਆਸਰਾ ਲਿਆ, ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। SARBKLA TV ਚੈਨਲ ਰਾਹੀਂ ਆਪ ਦਰਸ਼ਨ ਕਰ ਰਹੇ ਹੋ। SARBKLA TV ਚੈਨਲ ਨਾਲ ਜੁੜ ਕੇ ਗੁਰਬਾਣੀ ਆਨੰਦ ਮਾਣਨ ਲਈ ਸਬਸਕ੍ਰਾਈਬ ਕਰਕੇ ਆਪਣਾ ਜੀਵਨ ਸਫਲਾ ਕਰੋ। ਗੁਰੂ ਦੇ ਦਰਸ਼ਨ ਦੀਦਾਰ, ਧਾਰਮਿਕ ਸਥਾਨਾਂ ਦੇ ਦਰਸ਼ਨ, ਧਾਰਮਿਕ ਦੀਵਾਨ, ਨਗਰ ਕੀਰਤਨਾਂ ਦੇ ਆਨੰਦ ਮਾਣਨ ਲਈ SARBKLA TV ਚੈਨਲ ਨਾਲ ਜੁੜ ਕੇ ਆਨੰਦ ਮਾਣੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਬਸਕ੍ਰਾਈਬ ਕਰਕੇ ਆਪਣਾ ਜੀਵਨ ਸਫਲਾ ਕਰੋ। ਗੁਰੂ ਦੇ ਦਰਸ਼ਨ ਦੀਦਾਰ, ਧਾਰਮਿਕ ਸਥਾਨਾਂ ਦੇ ਦਰਸ਼ਨ, ਧਾਰਮਿਕ ਦੀਵਾਨ, ਨਗਰ ਕੀਰਤਨਾਂ ਦੇ ਆਨੰਦ ਮਾਣਨ ਲਈ SARBKLA TV ਚੈਨਲ ਨਾਲ ਜੁੜ ਕੇ ਆਨੰਦ ਮਾਣੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਬਸਕ੍ਰਾਈਬ ਕਰਕੇ ਆਪਣਾ ਜੀਵਨ ਸਫਲਾ ਕਰੋ। ਗੁਰੂ ਦੇ ਦਰਸ਼ਨ ਦੀਦਾਰ, ਧਾਰਮਿਕ ਸਥਾਨਾਂ ਦੇ ਦਰਸ਼ਨ, ਧਾਰਮਿਕ ਦੀਵਾਨ, ਨਗਰ ਕੀਰਤਨਾਂ ਦੇ ਆਨੰਦ ਮਾਣਨ ਲਈ SARBKLA TV ਚੈਨਲ ਨਾਲ ਜੁੜ ਕੇ ਆਨੰਦ ਮਾਣੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਬਸਕ੍ਰਾਈਬ ਕਰਕੇ ਆਪਣਾ ਜੀਵਨ ਸਫਲਾ ਕਰੋ।
ਗੁਰੂ ਦੇ ਦਰਸ਼ਨ ਦੀਦਾਰ, ਧਾਰਮਿਕ ਸਥਾਨਾਂ ਦੇ ਦਰਸ਼ਨ, ਧਾਰਮਿਕ ਦੀਵਾਨ, ਨਗਰ ਕੀਰਤਨਾਂ ਦੇ ਆਨੰਦ ਮਾਣਨ ਲਈ SARBKLA TV ਚੈਨਲ ਨਾਲ ਜੁੜ ਕੇ ਆਨੰਦ ਮਾਣੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਬਸਕ੍ਰਾਈਬ ਕਰਕੇ ਆਪਣਾ ਜੀਵਨ ਸਫਲਾ ਕਰੋ। ਗੁਰੂ ਦੇ ਦਰਸ਼ਨ ਦੀਦਾਰ, ਧਾਰਮਿਕ ਸਥਾਨਾਂ ਦੇ ਦਰਸ਼ਨ, ਧਾਰਮਿਕ ਦੀਵਾਨ, ਨਗਰ ਕੀਰਤਨਾਂ ਦੇ ਆਨੰਦ ਮਾਣਨ ਲਈ SARBKLA TV ਚੈਨਲ ਨਾਲ ਜੁੜ ਕੇ ਆਨੰਦ ਮਾਣੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਬਸਕ੍ਰਾਈਬ ਕਰਕੇ ਆਪਣਾ ਜੀਵਨ ਸਫਲਾ ਕਰੋ। ਗੁਰੂ ਦੇ ਦਰਸ਼ਨ ਦੀਦਾਰ, ਧਾਰਮਿਕ ਸਥਾਨਾਂ ਦੇ ਦਰਸ਼ਨ, ਧਾਰਮਿਕ ਦੀਵਾਨ, ਨਗਰ ਕੀਰਤਨਾਂ ਦੇ ਆਨੰਦ ਮਾਣਨ ਲਈ SARBKLA TV ਚੈਨਲ ਨਾਲ ਜੁੜ ਕੇ ਆਨੰਦ ਮਾਣੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਬਸਕ੍ਰਾਈਬ ਕਰਕੇ ਆਪਣਾ ਜੀਵਨ ਸਫਲਾ ਕਰੋ। ਗੁਰੂ ਦੇ ਦਰਸ਼ਨ ਦੀਦਾਰ, ਧਾਰਮਿਕ ਸਥਾਨਾਂ ਦੇ ਦਰਸ਼ਨ।